ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਪ੍ਰਾਈਮ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਚਰਚਾ ਕਰਦੇ ਹਾਂ। ਅੱਜ ਪ੍ਰੋਗਰਾਮ ਵਿੱਚ ਜਿਹੜੀਆਂ ਖਬਰਾਂ ਤੇ ਗੱਲ ਕਰਨੀ ਹੈ, ਉਹਦੇ ਵਿੱਚ ਜ਼ਿਕਰ ਨਸ਼ਿਆਂ ਦਾ ਕਰਾਂਗੇ, ਕਿਉਂਕਿ Punjab ਦੇ ਵਿੱਚ ਨਸ਼ੇ ਤੇਜ਼ੀ ਨਾਲ ਵੱਧ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਸਖਤੀ ਕਰ ਰਹੇ ਹਾਂ, ਸਰਕਾਰ ਕਹਿ ਰਹੀ ਹੈ ਸਖਤੀ ਕਰ ਰਹੇ ਹਾਂ। Punjab ਦੇ ਗਵਰਨਰ ਸਾਹਿਬ, ਉਹਨਾਂ ਨੇ ਹੁਣ ਵੱਖ-ਵੱਖ ਸਰਹੱਦੀ ਖੇਤਰਾਂ ਦਾ ਦੌਰਾ ਕਰਨਾ। ਗਵਰਨਰ ਸਾਹਿਬ ਤਾਂ ਪਹਿਲੇ ਵੀ ਸੀ, ਦੌਰੇ ਉਹਨਾਂ ਨੇ ਵੀ ਕੀਤੇ। ਕੀ ਨਸ਼ੇ ਦੀ ਤਸਕਰੀ ਨੂੰ ਕੋਈ ਠੱਲ ਪਈ? ਚਰਚਾ ਇਸ ਤੇ ਕਰਨੀ ਹੈ। ਚਰਚਾ ਕਿਸਾਨਾਂ ਦੀ ਵੀ ਕਰਾਂਗੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਬਾਬਤ ਅੱਜ ਸੁਪਰੀਮ ਕੋਰਟ ਵਿੱਚ ਅਹਿਮ ਟਿੱਪਣੀਆਂ ਸੁਣਨੇ ਨੂੰ ਮਿਲੀਆਂ। ਡੱਲੇਵਾਲ ਸਾਹਿਬ ਕਿਸਾਨ ਆਗੂ, ਜਿਨ੍ਹਾਂ ਨੇ ਕਿਸੇ ਵੀ ਤਰੀਕੇ ਨਾਲ ਕਿਸੇ ਨਾਲ ਵੀ ਭੇਦਭਾਵ ਕੀਤੇ ਬਿਨਾਂ ਸੰਘਰਸ਼ੀ ਐਲਾਨ ਕੀਤੇ ਤੇ ਉਸ ਐਲਾਨ ਨੂੰ ਅੱਗੇ ਵੀ ਲੈ ਕੇ ਗਏ ਤੇ ਕਿਸਾਨਾਂ ਦੇ ਨਾਲ ਖੜੇ ਵੀ। ਅੱਜ ਸੁਪਰੀਮ ਕੋਰਟ ਜਿਹੜੀਆਂ ਟਿੱਪਣੀਆਂ ਹੋਈਆਂ, ਚਰਚਾ ਉਸ ਤੇ ਵੀ ਕਰਨੀ ਹੈ। ਚਰਚਾ ਸੜਕੀ ਹਾਦਸਿਆਂ ਦੀ ਵੀ ਕਰਾਂਗੇ, ਕਿਉਂਕਿ Punjab 'ਚ ਕੱਲ ਇੱਕ ਦਰਦਨਾਕ ਹਾਦਸਾ ਵਾਪਰਿਆ, ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਖਬਰਾਂ ਨੇ। ਸ਼ੁਰੂਆਤ ਅਸੀਂ ਗਵਰਨਰ ਸਾਹਿਬ ਦੀ ਫੇਰੀ ਤੋਂ ਕਰਦੇ ਹਾਂ, ਜਿਨ੍ਹਾਂ ਨੇ ਸਰਹੱਦੀ ਇਲਾਕੇ ਦੇ ਵਿੱਚ ਜਾਣਾ। ਇਹਦੇ ਵਿੱਚ ਕੋਈ ਸ਼ੱਕ ਨਹੀਂ, Punjab ਦੇ ਵਿੱਚ ਨਸ਼ੇ ਦਾ ਕੰਮ ਲੰਬੇ ਸਮੇਂ ਤੋਂ ਚੱਲਦਾ ਹੈ। 2004-5 ਦੇ ਵਿੱਚ ਸਮੈਕ ਦਾ ਕੰਮ ਸ਼ੁਰੂ ਹੋਇਆ। ਉਸ ਤੋਂ ਪਹਿਲਾਂ ਡੋਡੇ, ਭੁੱਕੀ ਜਾਂ ਕੋਈ ਹੋਰ ਨਸ਼ਾ, ਉਹਦਾ ਸੇਵਨ ਕਈ ਲੋਕ ਕਰਦੇ ਸੀ। ਰੌਲਾ ਉਦੋਂ ਵੀ ਪੈਂਦਾ ਰਿਹਾ ਕਿ ਇਹ ਤੇ ਬੈਨ ਲੱਗਣਾ ਚਾਹੀਦਾ, ਪਰ ਨਹੀਂ ਲੱਗਾ। ਅਫੀਮ ਤੇ ਨਹੀਂ ਲੱਗਾ, ਡੋਡਿਆਂ ਤੇ ਨਹੀਂ ਲੱਗਾ, ਭੁੱਕੀ ਤੇ ਨਹੀਂ ਲੱਗਾ। ਸਮਾਂ ਪਾ ਕੇ ਨਸ਼ੇ ਕਰਨ ਵਾਲਿਆਂ ਦੇ ਤੌਰ ਤਰੀਕੇ ਬਦਲ ਗਏ, ਨਸ਼ੀਲੇ ਪਦਾਰਥ ਬਾਜ਼ਾਰ ਵਿੱਚ ਹੋਰ ਹਿਸਾਬ ਨਾਲ ਆਉਣ ਲੱਗ ਪਏ। ਸਮੈਕ ਤੋਂ ਹੈਰੋਇਨ ਤੱਕ ਜਾਂਦੇ ਜਾਂਦੇ ਬਹੁਤਾ ਸਮਾਂ ਨਹੀਂ ਲੱਗਿਆ। ਬਹੁਤ ਸਾਰੇ ਨੌਜਵਾਨਾਂ ਦੀ ਮੌਤ ਨਸ਼ਾ ਤਸਕਰੀ ਦੇ ਵਿੱਚ ਜਿਹੜੇ ਸ਼ਾਮਲ ਲੋਕ ਸੀ, ਜਿਹੜੇ ਨਸ਼ਾ ਵੰਡਦੇ ਸੀ, ਜਿਨ੍ਹਾਂ ਨੇ ਨਸ਼ੇ ਤੇ ਲਾਏ, ਉਹਨਾਂ ਲੋਕਾਂ ਦੇ ਕਰਕੇ ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋਈ। ਸਰਕਾਰਾਂ ਸਮੇਂ-ਸਮੇਂ ਤੇ ਕਹਿੰਦੀਆਂ ਰਹੀਆਂ ਕਿ ਅਸੀਂ ਸਖਤ ਕਾਰਵਾਈ ਕਰਾਂਗੇ, ਕੋਈ ਕਾਰਵਾਈ ਬਹੁਤੀ ਦੇਖਣ ਨੂੰ ਮਿਲੀ ਨਹੀਂ। ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਸਮੇਂ ਦੀਆਂ ਸਰਕਾਰਾਂ ਨੇ ਕੀਤੀ, ਪਰ ਕਿੰਨੀ ਕੁ ਸਖਤ ਸੀ ਇਹ ਸਭ ਦੇ ਮੂਹਰੇ ਹੈ। ਹੁਣ Punjab ਦੇ ਗਵਰਨਰ ਸਾਹਿਬ ਗੁਲਾਬ ਚੰਦ ਕਟਾਰੀਆ, ਉਹ 3 ਅਪ੍ਰੈਲ ਤੋਂ ਵੱਖ-ਵੱਖ ਸਰਹੱਦੀ ਇਲਾਕਿਆਂ ਵਿੱਚ ਜਾਣਗੇ 8 ਅਪ੍ਰੈਲ ਤੱਕ।
ਪਹਿਲਾ ਪ੍ਰੋਗਰਾਮ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਕਰਨਾ ਉਹਨਾਂ ਨੇ, ਗੁਰਦੁਆਰਾ ਟਾਹਲੀ ਸਾਹਿਬ ਤੱਕ ਜਾਣਾ। ਉਸ ਤੋਂ ਬਾਅਦ 4 ਤਰੀਕ ਨੂੰ ਇੱਕ ਸਕੂਲ ਹੈ, ਉਸ ਤੋਂ ਉਹਨਾਂ ਨੇ ਪ੍ਰੋਗਰਾਮ ਸ਼ੁਰੂ ਕਰਨਾ। ਨਾਲ ਦੀ ਨਾਲ 5 ਤਰੀਕ ਨੂੰ ਫਿਰ ਇੱਕ ਦੂਸਰੇ ਸਕੂਲ ਤੋਂ, ਮਤਲਬ ਨਿੱਜੀ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰੋਗਰਾਮਾਂ ਦੀ ਸ਼ੁਰੂਆਤ ਕਰਨੀ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਹਾਰਾਜਾ ਰਣਜੀਤ ਸਿੰਘ ਕਾਰਨਰ ਰਾਮਬਾਗ ਅੰਮ੍ਰਿਤਸਰ ਤੇ ਇਸ ਤੋਂ ਬਾਅਦ ਕਿਲ੍ਹਾ ਗੋਬਿੰਦਗੜ੍ਹ ਤੋਂ ਜਲਿਆਂਵਾਲਾ ਬਾਗ ਅੰਮ੍ਰਿਤਸਰ, ਇੱਥੇ ਇਹਨਾਂ ਦੇ ਪ੍ਰੋਗਰਾਮ ਹੋਣਗੇ। ਇਹਨਾਂ ਤੋਂ ਪਹਿਲਾਂ ਵੀ ਜਿਹੜੇ ਗਵਰਨਰ ਸੀ ਗੁਲਾਬ ਚੰਦ ਕਟਾਰੀਆ ਹੋਰਾਂ ਤੋਂ ਪਹਿਲਾਂ ਬਨਵਾਰੀ ਲਾਲ ਪੁਰੋਹਿਤ, ਉਹਨਾਂ ਨੇ ਵੀ ਸਰਹੱਦੀ ਇਲਾਕਿਆਂ ਦੇ ਵਿੱਚ ਦੌਰੇ ਕੀਤੇ। ਪਰ ਕੀ Punjab ਦੇ ਵਿੱਚ ਨਸ਼ੇ ਨੂੰ ਠੱਲ ਪਈ? ਕੀ ਪ੍ਰਸ਼ਾਸਨ ਦੇ ਕਹਿਣ ਦੇ ਮੁਤਾਬਕ ਅਸੀਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, 2300 ਤੋਂ ਵੱਧ FIR ਆ ਕੁਛ ਕੁ ਮਹੀਨਿਆਂ ਦੇ ਵਿੱਚ ਦਰਜ ਕੀਤੀਆਂ, ਨਸ਼ਾ ਤਾਂ ਨਹੀਂ ਖਤਮ ਹੋਇਆ? ਅੱਜ ਵੀ ਅਖਬਾਰ ਦੇ ਦੂਸਰੇ ਤੀਸਰੇ ਪੰਨੇ ਤੇ ਖਬਰਾਂ ਲੱਗੀਆਂ, ਦੋ ਨੌਜਵਾਨਾਂ ਦੀ ਮੌਤ ਓਵਰਡੋਜ਼ ਦੇ ਕਰਕੇ ਹੋਈ ਹੈ। ਸਰਕਾਰ ਸੱਤਾ ਦੇ ਵਿੱਚ ਆਈ, ਇਹਨਾਂ ਨੇ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ ਕਿ ਸਾਡੀ ਸਰਕਾਰ ਆਉਣ ਤੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਂਗੇ, ਹਾਲਾਂਕਿ ਕਰਦੇ ਵੀ ਪਏ ਆ, ਪਰ ਨਸ਼ਾ ਖਤਮ ਤਾਂ ਨਹੀਂ ਹੋਇਆ ਨਾ। ਓਵਰਡੋਜ਼ ਨਾਲ ਮੌਤਾਂ ਦੀ ਗਿਣਤੀ ਬੰਦ ਤਾਂ ਨਹੀਂ ਹੋਈ, ਖਤਮ ਤਾਂ ਨਹੀਂ ਹੋ ਗਈ। ਮੌਤ ਤਾਂ ਇੱਕ ਵੀ ਮਾੜੀ ਹੈ, ਪਰ ਕਾਰਵਾਈ ਫਿਰ ਲੋਕ ਪੁੱਛਦੇ ਆ ਜਦੋਂ ਬਹੁਤੀ ਵੱਡੀ ਨਜ਼ਰ ਨਹੀਂ ਆਉਂਦੀ। Punjab ਦੇ DGP ਸਾਹਿਬ ਨੇ ਕਮਾਨ ਸਾਂਭੀ, ਉਹਨਾਂ ਨੇ ਡਿਊਟੀਆਂ ਲਾਈਆਂ, ਖੁਦ ਪ੍ਰੈਸ ਕਾਨਫਰੰਸ ਕਰ ਰਹੇ ਨੇ। ਜੇ ਸ਼ੁਰੂਆਤ ਉਹਨਾਂ ਨੇ ਕੀਤੀ ਹੈ ਤਾਂ ਹੁਣ ਉਹ ਸਖਤੀ ਨਾਲ ਕਾਰਵਾਈ ਕਰਨ ਦੀ ਜ਼ਰੂਰਤ ਹੈ। ਠੀਕ ਹੈ, ਗੁਲਾਬ ਚੰਦ ਕਟਾਰੀਆ ਜਾਣਗੇ ਲੋਕਾਂ ਦੇ ਵਿੱਚ ਸਰਹੱਦੀ ਇਲਾਕਿਆਂ 'ਚ, ਪਰ ਇਹਨਾਂ ਕੀ ਵਾਕਈ ਨਸ਼ਾ ਖਤਮ ਹੋ ਜਾਏਗਾ, ਇੱਕ ਬਹੁਤ ਵੱਡਾ ਸਵਾਲ ਆਉਣ ਵਾਲੇ ਸਮੇਂ ਦੇ ਵਿੱਚ ਸਭ ਦੇ ਮੂਹਰੇ ਹੋਵੇਗਾ। ਅਸੀਂ ਹਾਦਸੇ ਦੀ ਗੱਲ ਕੀਤੀ ਹੈ। Punjab ਦੇ ਵਿੱਚ ਸੜਕੀ ਹਾਦਸੇ ਵੱਧ ਰਹੇ ਨੇ, ਤੇਜ਼ੀ ਨਾਲ ਵਧੇ ਆ। ਸਰਕਾਰ ਦਾਅਵਾ ਕਰਦੀ ਕਿ ਕੰਮ ਘਟਿਆ। ਚਲੋ ਚੰਗੀ ਗੱਲ ਹੈ ਜੇਕਰ ਸਰਕਾਰੀ ਦਾਅਵਾ ਠੀਕ ਹੋਵੇ ਤਾਂ। ਜਿੱਥੇ ਇੱਕ ਦਿਨ ਦੇ ਵਿੱਚ 14 ਲੋਕਾਂ ਦੀ ਸੜਕੀ ਹਾਦਸਿਆਂ ਵਿੱਚ ਮੌਤ ਹੋ ਰਹੀ ਸੀ, ਬੰਦੇ ਖਾਣੀਆਂ ਸੜਕਾਂ ਕਿਹਾ ਜਾਣ ਲੱਗਿਆ। ਸਰਕਾਰ ਕਹਿੰਦੀ ਹੈ ਕਿ ਸੜਕ ਸੁਰੱਖਿਆ ਫੋਰਸ ਉਤਾਰਨ ਤੋਂ ਬਾਅਦ, ਲਾਉਣ ਤੋਂ ਬਾਅਦ, ਉਹਨਾਂ ਨੂੰ ਡਿਊਟੀ ਦੇਣ ਤੋਂ ਬਾਅਦ ਇਹ ਮੌਤਾਂ ਦਾ ਅੰਕੜਾ ਘਟਿਆ। ਅਸੀਂ ਫਿਰ ਕਹਿੰਦੇ ਹਾਂ ਮੌਤ ਤਾਂ ਇੱਕ ਵੀ ਮਾੜੀ ਆ, ਪਰ ਜੇ 14 ਤੋਂ 12 ਵੀ ਆਇਆ ਤਾਂ ਚੰਗੀ ਗੱਲ ਹੈ। 12 ਤੋਂ 10 ਆਵੇਗਾ, ਕਰਦੇ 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 0 ਤੇ ਜਦੋਂ ਜਾਵੇਗਾ ਫਿਰ ਮੰਨਿਆ ਜਾਵੇਗਾ ਕਿ ਸਾਰਾ ਕੁਝ ਠੀਕ ਹੈ। ਸਰਕਾਰ ਕੋਸ਼ਿਸ਼ ਕਰ ਰਹੀ ਹੈ। ਯਾਦ ਹੈ ਕਿ ਪਿਛਲੇ ਦਿਨੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਉਹਨਾਂ ਨੇ ਵੀ ਕਿਹਾ ਸੀ ਕਿ ਸੜਕੀ ਹਾਦਸਿਆਂ ਦਾ ਮੁੱਖ ਕਾਰਨ ਸਹੀ ਤਰੀਕੇ ਨਾਲ ਡਿਜ਼ਾਈਨ ਨਾ ਕਰਨਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕਈ ਸੜਕ ਹਾਦਸੇ ਅਜਿਹੇ ਵਾਪਰੇ ਨੇ ਜਿੱਥੇ ਓਵਰ ਸਪੀਡ ਦੇ ਵਿੱਚ ਗੱਡੀ ਚੱਲ ਰਹੀ ਹੈ। ਅੱਜ ਜਿਹੜਾ ਇੱਕ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ, ਕੱਲ ਹਾਦਸਾ ਵਾਪਰਦਾ, ਕੁਛ ਕੁ ਕਹਿੰਦੇ ਸੀ ਕਿ ਨੌਜਵਾਨ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਸੀ, ਰਸਤੇ ਵਿੱਚ ਐਕਟਿਵਾ ਉਹਨਾਂ ਦੀ ਖੜੇ ਟਰੱਕ ਦੇ ਵਿੱਚ ਵੱਜੀ। ਕੱਲ ਤੱਕ ਇਹ ਖਬਰ ਸੀ, ਜਦੋਂ ਸੁਰਖੀਆਂ ਬਣ ਗਈਆਂ, ਬਾਅਦ ਦੇ ਵਿੱਚ ਡਿਟੇਲ ਸਾਹਮਣੇ ਆਈ ਤਾਂ ਪਤਾ ਲੱਗਿਆ 4 ਬੱਚੇ ਸੀ ਇੱਕ ਐਕਟਿਵਾ ਤੇ। ਉਹਨਾਂ ਦੀ ਉਮਰ 13 ਤੋਂ ਲੈ ਕੇ 17 ਸਾਲ ਤੱਕ ਦੀ ਸੀ, ਕੋਈ 15 ਦਾ ਸੀ, ਕੋਈ 14 ਦਾ ਸੀ, ਕੋਈ 13 ਦਾ ਸੀ, ਇੱਕ 17 ਦਾ ਵੀ ਦੱਸਿਆ ਜਾ ਰਿਹਾ। ਉਮਰ ਬਾਹਲੀ ਨਹੀਂ ਸੀ।
ਹੁਣ ਇਸ ਤੇਜ਼ ਰਫ਼ਤਾਰ ਦੇ ਵਿੱਚ ਸੀ ਹਾਦਸਾ ਵਾਪਰਿਆ। ਸਾਡੀ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਹੈ। ਹਾਦਸਾ ਮੰਦਭਾਗਾ ਹੈ, ਨਾ ਵਾਪਰਦਾ ਚੰਗਾ। ਕਹਿਣ ਵਾਲੇ ਇਹ ਵੀ ਕਹਿੰਦੇ ਆ ਕਿ ਟਰੱਕ ਸਾਈਡ ਤੇ ਖੜਾ ਸੀ, ਕਿਨਾਰੇ ਤੇ ਖੜਾ ਸੀ, ਉਹਦੇ ਵਿੱਚ ਜਾ ਕੇ ਵੱਜਿਆ। ਇਹ ਕਿਸੇ ਨੂੰ ਕੋਈ ਅਧਿਕਾਰ ਨਹੀਂ। Punjab ਦੇ ਵਿੱਚ ਕਈ ਹਾਦਸੇ ਸੜਕੀ ਕਿਨਾਰਿਆਂ ਤੇ ਟਰੱਕ ਖੜੇ ਹੋਣ ਦੇ ਬਾਵਜੂਦ ਇਹ ਹਾਦਸੇ ਵਾਪਰੇ ਨੇ। ਕਾਰਵਾਈ ਕਰਨੀ ਚਾਹੀਦੀ ਹੈ। ਪਰ ਦੂਸਰਾ ਪੱਖ ਇਹ ਵੀ ਹੈ, ਕੋਈ ਕਹਿੰਦਾ ਜੀ ਇਹ ਸਪੀਡ ਵਿੱਚ ਬਹੁਤ ਸੀ। ਅਸੀਂ ਫਿਰ ਕਹਿੰਦੇ ਹਾਂ ਸਾਡੀ ਪਰਿਵਾਰ ਦੇ ਨਾਲ ਹਮਦਰਦੀ ਹੈ। ਹਾਦਸਾ ਜਦੋਂ ਹੁੰਦਾ ਦੱਸ ਕੇ ਨਹੀਂ ਹੁੰਦਾ, ਐਕਸੀਡੈਂਟ ਦੱਸ ਕੇ ਨਹੀਂ ਹੁੰਦਾ। ਹੁਣ ਇੱਥੇ ਇਹ ਚਾਰ ਬੱਚੇ ਇਹਨਾਂ ਨੂੰ ਕਹਾਂਗੇ ਅਸੀਂ, ਕਿਉਂਕਿ 15 ਸਾਲ, 14 ਸਾਲ, 13 ਸਾਲ, 17 ਸਾਲ ਜਦੋਂ ਤੇਜ਼ ਰਫ਼ਤਾਰ ਐਕਟਿਵਾ ਤੇ ਜਾ ਰਹੇ ਸੀ ਤਾਂ ਪਿੱਛੋਂ ਟਰੱਕ ਦੇ ਵਿੱਚ ਵੱਜੇ ਆ। ਇਹ ਮੰਦਭਾਗਾ। ਹੁਣ ਦੂਸਰਾ ਪੱਖ ਹੈ ਕਿ ਇੱਥੇ ਪਿਛਲੇ ਦਿਨੀ ਇੱਕ ਚਰਚਾ ਚੱਲੀ ਕਿ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੇ ਖਿਲਾਫ ਥੋੜ੍ਹੀ ਬਹੁਤੀ ਸਖਤੀ ਕੀਤੀ ਜਾਵੇ, ਨਹੀਂ ਕਰਦੇ। ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕੁਛ ਕੁ ਮਾਵਾਂ ਨੂੰ ਆਪਣੇ ਧੀਆਂ ਪੁੱਤਾਂ ਦੇ ਪਿੱਛੇ ਬੈਠ ਕੇ, ਜਿਨ੍ਹਾਂ ਦੇ ਐਕਟਿਵਾ ਤੇ ਪੈਰ ਨਹੀਂ ਥੱਲੇ ਲੱਗਦੇ, ਪਰ ਉਹ ਖੁਸ਼ੀ ਨਾਲ ਕਹਿਣਗੇ ਕਿ ਅਸੀਂ ਬਾਜ਼ਾਰੋਂ ਹੋ ਕੇ ਆਏ ਹਾਂ। ਇਹ ਕੋਈ ਖੁਸ਼ੀ ਵਾਲੀ ਗੱਲ ਨਹੀਂ। ਜਿਨ੍ਹਾਂ ਦਾ ਲਾਇਸੈਂਸ ਨਹੀਂ ਬਣਿਆ ਉਹਨਾਂ ਦੇ ਮਾਪਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੁਧਿਆਣੇ ਦੇ ਵਿੱਚ ਇਹ ਸ਼ੁਰੂਆਤ ਹੋਈ ਸੀ। ਕਾਰ ਚਲਾ ਰਿਹਾ ਸੀ ਇੱਕ ਬੱਚਾ, ਜਦੋਂ ਪਤਾ ਲੱਗਿਆ ਕਿ ਉਹਦੀ ਉਮਰ ਵੀ ਘੱਟ ਸੀ ਤੇ ਉਹਦੇ ਪਿਤਾ ਦੇ ਮਤਲਬ ਖਿਲਾਫ ਕਾਰਵਾਈ ਕਰਨ ਦੀ ਗੱਲ ਵੀ ਚੱਲੀ, ਬਾਅਦ ਵਿੱਚ ਚਲਾਨ ਕੱਟਿਆ ਗਿਆ। ਜੇਕਰ ਇਹ ਚਲਨ ਚੱਲਦਾ ਤਾਂ ਇਹਦੇ ਨਾਲ ਥੋੜ੍ਹੀ ਜਿਹੀ ਠੱਲ ਪੈ ਸਕਦੀ ਹੈ। ਹਾਦਸਾ ਅਸੀਂ ਫਿਰ ਕਹਿੰਦੇ ਕਦੀ ਵੀ ਦੱਸ ਕੇ ਨਹੀਂ ਹੁੰਦਾ। ਹੁਣ ਇੱਥੇ ਜਦੋਂ ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਤੁਸੀਂ ਜਿਹੜੇ ਮਰਜ਼ੀ ਹਾਈਵੇ ਤੇ ਦੇਖ ਲਓ, ਜਿੱਥੇ ਢਾਬੇ ਹੋਣਗੇ ਉਹਨਾਂ ਦੇ ਬਾਹਰ ਕਿਨਾਰੇ ਤੇ ਟਰੱਕ ਲਗਾ ਦਿੱਤੇ ਜਾਂਦੇ ਆ। ਦਿਨੇ ਤਾਂ ਬੰਦੇ ਨੂੰ ਦਿਖਾਈ ਦਿੰਦਾ, ਪਰ ਰਾਤ ਦੇ ਸਮੇਂ 'ਚ ਕੁਛ ਕੁ ਥਾਵਾਂ ਤੇ ਗਲਤ ਤਰੀਕੇ ਨਾਲ ਟਰੱਕ ਖੜੇ ਕਰ ਦਿੱਤੇ ਜਾਂਦੇ ਨੇ, ਜਿਹਦੇ ਕਰਕੇ ਨੁਕਸਾਨ ਹੁੰਦਾ। ਇਸੇ ਤਰ੍ਹਾਂ ਕੁਛ ਕੁ ਥਾਵਾਂ ਤੇ ਇਹ ਵੀ ਦੇਖਣ ਨੂੰ ਮਿਲਿਆ ਕਿ ਗਲਤ ਤਰੀਕੇ ਨਾਲ ਜਿਹੜੀ ਪਾਰਕਿੰਗ ਦੇ ਵਿੱਚ ਗੱਡੀਆਂ ਲਾਈਆਂ ਨੇ, ਉਹ ਵੀ ਹਾਦਸਿਆਂ ਦਾ ਕਾਰਨ ਬਣਦੀਆਂ। ਕਈ ਸ਼ਹਿਰਾਂ ਦੇ ਵਿੱਚ ਉਹਨੇ ਰੇਲਿੰਗ ਲਗਾਈ ਹੈ ਕਿ ਪਰਲੇ ਪਾਸੇ ਗੱਡੀ ਖੜੀ ਕਰਨੀ ਹੈ, ਪਰ ਫਿਰ ਵੀ ਜੀਟੀ ਰੋਡ ਦੇ ਉੱਪਰ ਹੀ ਗੱਡੀਆਂ ਵੱਡੀਆਂ ਖੜੀਆਂ ਹੋ ਜਾਂਦੀਆਂ ਨੇ, ਜਿਹਦੇ ਕਰਕੇ ਹਾਦਸੇ ਵਾਪਰਦੇ ਆ। ਬੜਾ ਮੰਦਭਾਗਾ ਇਹ ਵਰਤਾਰਾ। ਸਰਕਾਰ ਨੂੰ ਚਾਹੀਦਾ ਕਿ ਥੋੜ੍ਹੀ ਜਿਹੀ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਵੀ ਕੀਤੀ ਜਾਵੇ ਜਿਹਦਾ ਜਿੱਥੇ ਜੀ ਕਰਦਾ ਉੱਥੇ ਹੀ ਟਰੱਕ ਖੜਾਰ ਦਿੰਦਾ, ਕੋਈ ਗੱਡੀ ਖੜੀ ਕਰ ਦਿੰਦਾ। ਵਿਦੇਸ਼ ਦੇ ਵਿੱਚ ਸਾਡੇ ਚਲਾਨ ਕਹਿੰਦੇ, ਉੱਥੇ ਟਿਕਟ ਕਹਿੰਦੇ ਆ। ਜਦੋਂ ਟਿਕਟ ਕੱਟੀ ਜਾਂਦੀ ਹੈ ਨਾ, ਤਾਂ ਫਿਰ ਉਹਨਾਂ ਨੂੰ ਪਤਾ ਲੱਗਦਾ। ਪਰ ਇੱਥੇ ਵੀ ਆਉਣ ਵਾਲੇ ਸਮੇਂ 'ਚ ਥੋੜ੍ਹੀ ਜਿਹੀ ਸਖਤੀ ਕਰਨ ਦੀ ਜ਼ਰੂਰਤ ਹੈ। ਸਾਡੀ ਹਮਦਰਦੀ ਇਹਨਾਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਨਾਲ ਹੈ, ਪਰ ਹਾਦਸਾ ਵਾਪਰਿਆ ਬੜਾ ਮੰਦਭਾਗਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਕਿਸਾਨਾਂ ਦੀ। ਸੁਪਰੀਮ ਕੋਰਟ ਵਿੱਚ ਅੱਜ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨਾਂ ਦੇ ਮਾਮਲੇ ਤੇ ਸੁਣਵਾਈ ਹੋਈ। ਡੱਲੇਵਾਲ ਸਾਹਿਬ ਨੂੰ ਸੁਪਰੀਮ ਕੋਰਟ ਨੇ ਅੱਜ ਸੱਚਾ ਕਿਸਾਨ ਆਗੂ ਕਿਹਾ।
ਦੇਖੋ, ਵੱਖ-ਵੱਖ ਲੋਕ ਨੇ, ਹਰ ਇੱਕ ਦੀ ਵੱਖਰੀ ਵਿਚਾਰਧਾਰਾ ਹੈ। ਕਈ ਆਲੋਚਕ ਨੇ, ਕੋਈ ਕਹਿੰਦਾ ਜੀ ਇਹ ਗਲਤ ਕਰ ਰਹੇ ਨੇ, ਇਹਨਾਂ ਦੀ ਜਥੇਬੰਦੀ ਗਲਤ ਕਰ ਰਹੀ ਹੈ। ਅਦਾਲਤ ਕਹਿ ਰਹੀ ਹੈ ਕਿ ਇਹ ਸੱਚੇ ਕਿਸਾਨ ਆਗੂ ਨੇ। ਇਹਦੇ ਵਿੱਚ ਉਹਨਾਂ ਦੀ ਨਿੱਜਤਾ ਦਾ ਸਵਾਲ ਨਹੀਂ, ਉਹਨਾਂ ਦੇ ਸੰਘਰਸ਼ ਦਾ ਸਵਾਲ ਹੈ। ਲੰਬੇ ਸਮੇਂ ਤੋਂ ਜਿਹੜੇ ਸੰਘਰਸ਼ ਕਰ ਰਹੇ ਨੇ, ਜਿਨ੍ਹਾਂ ਨੇ ਭੁੱਖ ਹੜਤਾਲ ਕੀਤੀ ਹੈ, ਕੁਛ ਵੀ ਖਾਧਾ ਪੀਤਾ ਨਹੀਂ, ਅੱਜ ਉਹਨਾਂ ਨੇ ਪਾਣੀ ਵੀ ਪੀਤਾ। Punjab ਸਰਕਾਰ ਨੇ ਇਹ ਦਾਅਵਾ ਕਰ ਦਿੱਤਾ ਹੈ, ਅਧਿਕਾਰੀਆਂ ਨੇ ਵੀ ਦਾਅਵਾ ਕੀਤਾ ਕਿ ਉਹਨਾਂ ਨੇ ਆਪਣਾ ਅਨਸ਼ਨ ਖਤਮ ਕਰ ਦਿੱਤਾ, ਭੁੱਖ ਹੜਤਾਲ ਖਤਮ ਕਰ ਦਿੱਤੀ ਹੈ। ਕਿਸਾਨ ਆਗੂ ਕਹਿੰਦੇ ਬਿਲਕੁਲ ਗਲਤ ਹੈ, ਐਦਾਂ ਦੀ ਕੋਈ ਗੱਲ ਨਹੀਂ, ਕੋਈ ਅਜੇ ਤੱਕ ਉਹਨਾਂ ਨੇ ਹੜਤਾਲ ਖਤਮ ਨਹੀਂ ਕੀਤੀ, ਜਿਹੜੀਆਂ ਮੰਗਾਂ ਆ ਉਸੇ ਤਰ੍ਹਾਂ। ਹਾਂ, ਪਾਣੀ ਉਹਨਾਂ ਨੇ ਜ਼ਰੂਰ ਪੀਤਾ, ਇਹ ਤਾਂ ਪਹਿਲਾਂ ਵੀ ਖਬਰ ਆਈ ਸੀ। ਸੋ ਜਗਜੀਤ ਸਿੰਘ ਡੱਲੇਵਾਲ ਹੋਰੀ ਸਰੀਰਕ ਤੌਰ ਤੇ ਬਾਹਲੇ ਕਮਜ਼ੋਰ ਹੋ ਗਏ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਹਾਂ, ਸੁਪਰੀਮ ਕੋਰਟ ਨੇ ਜਦੋਂ ਕਿਹਾ ਕਿ ਉਹ ਸੱਚਾ ਕਿਸਾਨ ਆਗੂ ਆ, ਤਾਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਸਾਥ ਉਹਨਾਂ ਦੇ ਨਾਲ ਆ ਕੇ ਖੜਾ ਦਿਖਾਈ ਦਿੱਤਾ। ਹੁਣ ਦੂਸਰੇ ਪਾਸੇ ਮੰਗਾਂ ਹੀ ਜਦੋਂ ਗੱਲ ਕਰੀਏ, ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਜਿਹੜੀ ਕੀਤੀ ਹੈ, ਉਹਦੇ ਬਾਬਤ ਸਰਕਾਰ ਤੇ ਇੱਧਰਲੇ ਪਾਸੇ ਅਦਾਲਤ ਇਹ ਆਮੋ ਸਾਹਮਣੇ ਨੇ। ਹੁਣ ਸਰਕਾਰ ਦਾ ਕਹਿਣਾ ਕਿ ਸਾਰਾ ਪੱਖ ਠੀਕ ਹੈ, ਸਰਕਾਰ ਕਹਿ ਰਹੀ ਹੈ ਕਿ ਅਸੀਂ ਸਹੀ ਤਰੀਕੇ ਦਾ ਇਲਾਜ ਉਹਨਾਂ ਨੂੰ ਮਿਲੇ, ਅਸੀਂ ਸ਼ਿਫਟ ਕਰ ਦਿੱਤਾ, ਜਲੰਧਰ ਤੋਂ ਪਟਿਆਲੇ ਜਾਣ ਦੀ ਗੱਲ ਕਹੀ ਜਾ ਰਹੀ ਹੈ। ਤੇ ਦੂਜੇ ਪਾਸੇ ਦਾਅਵਾ ਇਹ ਵੀ ਕੀਤਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹਿਰਾਸਤ ਵਿੱਚ ਲਿਆ ਸੀ, ਗ੍ਰਿਫਤਾਰ ਕੀਤਾ ਸੀ। ਸਰਕਾਰ ਕਹਿੰਦੀ ਬਿਲਕੁਲ ਨਹੀਂ, ਇਹ ਝੂਠ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਕਿਤੇ ਨਾ ਕਿਤੇ ਦੋਹਾਂ ਹੀ ਗੱਲਾਂ ਆਪਣੀ ਜਗ੍ਹਾ ਤੇ ਨੇ, ਪਰ ਮਾਣਯੋਗ ਸੁਪਰੀਮ ਕੋਰਟ ਵਿੱਚ ਜਿਹੜੀ ਅੱਜ ਟਿੱਪਣੀ ਹੋਈ ਹੈ ਅਹਿਮੀਅਤ ਰੱਖਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜਲਿਆਂਵਾਲਾ ਬਾਗ 'ਚ ਹੋਏ ਹੱਤਿਆਕਾਂਡ ਦੀ। ਯੂਕੇ ਦੇ ਇੱਕ ਪਾਰਲੀਮੈਂਟ ਮੈਂਬਰ ਨੇ ਫਿਰ ਤੋਂ ਸਵਾਲ ਖੜੇ ਕੀਤੇ ਨੇ ਸਰਕਾਰ ਤੇ, ਯੂਕੇ ਦੀ ਸਰਕਾਰ ਤੇ, ਕਿ ਤੁਸੀਂ ਇਸ ਬਾਬਤ ਮਾਫੀ ਕਿਉਂ ਨਹੀਂ ਮੰਗਦੇ। ਹਾਲਾਂਕਿ ਇਹ ਪਹਿਲੀ ਵਾਰ ਨਹੀਂ, ਯੂਕੇ ਦੇ ਪ੍ਰਧਾਨ ਮੰਤਰੀ ਨੇ ਪਹਿਲਾਂ ਵੀ ਭਾਰਤ ਫੇਰੀ ਦੇ ਦੌਰਾਨ ਜ਼ਿਕਰ ਕੀਤਾ, ਇਹਨਾਂ ਤੋਂ ਪਹਿਲਾਂ ਜਿਹੜੇ ਪ੍ਰਧਾਨ ਮੰਤਰੀ ਸੀ ਉਸ ਵੇਲੇ ਵੀ ਮਾਫੀ ਨਹੀਂ ਮੰਗੀ, ਇਹ ਕਹਿਤਾ ਕਿ ਘਟਨਾ ਤੇ ਸਾਨੂੰ ਬਹੁਤ ਦੁੱਖ ਹੁੰਦਾ ਹੈ, ਦੁੱਖ ਦਾ ਪ੍ਰਗਟਾਵਾ ਕੀਤਾ। ਹੁਣ ਪਾਰਲੀਮੈਂਟ ਮੈਂਬਰ ਨੇ ਬੌਬ ਬਲੈਕਮੈਨ, ਉਹਨਾਂ ਨੇ ਕਿਹਾ ਕਿ 1919 ਦੇ ਵਿੱਚ ਜਲਿਆਂਵਾਲਾ ਵਿੱਚ ਜੋ ਬਾਗ ਦੇ ਵਿੱਚ ਹੱਤਿਆਕਾਂਡ ਹੋਇਆ, ਹੁਣ ਉਸ ਬਾਬਤ ਮਾਫੀ ਮੰਗਣੀ ਚਾਹੀਦੀ ਹੈ ਸਰਕਾਰ ਨੂੰ। ਉਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਕਿ ਸਾਰੇ ਲੋਕ ਸ਼ਾਂਤਮਈ ਤਰੀਕੇ ਨਾਲ ਉੱਥੇ ਪਹੁੰਚੇ ਸੀ, ਪਰ ਹੁਕਮ ਦੇ ਦਿੱਤਾ ਗਿਆ ਕਿ ਜਦੋਂ ਤੱਕ ਗੋਲੀਆਂ ਨਹੀਂ ਖਤਮ ਹੁੰਦੀਆਂ ਇਹਨਾਂ ਤੇ ਗੋਲੀਆਂ ਚਲਾਉਂਦੇ ਰਹੋ। ਇੱਥੋਂ ਤੱਕ ਵੀ ਕਿਹਾ ਗਿਆ ਕਿ ਸ਼ਾਂਤਮਈ ਤਰੀਕੇ ਨਾਲ ਜਨਰਲ ਡਾਇਰ ਨੇ ਜਦੋਂ ਇਹ ਸਾਰਾ ਮਾਹੌਲ ਖਰਾਬ ਕਰ ਦਿੱਤਾ ਤੇ ਅੱਜ ਤੱਕ ਉਹ ਧੱਬਾ, ਉਹ ਦਾਗ ਸਾਡੇ ਤੋਂ ਲੱਥਾ ਨਹੀਂ। ਹੁਣ ਰਾਬਰਟ ਜਾਨ ਬਲੈਕਮੈਨ ਜਿਹੜੇ ਚੌਥੀ ਵਾਰ ਪਾਰਲੀਮੈਂਟ ਮੈਂਬਰ ਬਣੇ ਨੇ, ਕੰਜ਼ਰਵੇਟਿਵ ਪਾਰਟੀ ਨਾਲ ਸੰਬੰਧ ਰੱਖਦੇ ਆ, ਇਹਨਾਂ ਨੂੰ 2020 ਦੇ ਵਿੱਚ ਪਦਮ ਸ਼੍ਰੀ ਅਵਾਰਡ ਵੀ ਮਿਲਿਆ ਭਾਰਤ ਤੋਂ, ਤੇ ਕਸ਼ਮੀਰ ਦੇ ਵਿੱਚ ਧਾਰਾ 370 ਜਦੋਂ ਹਟਾਈ ਗਈ ਤੇ ਇਹਨਾਂ ਨੇ ਸਮਰਥਨ ਵੀ ਕੀਤਾ। ਹੁਣ ਦੋ ਪੱਖ ਨੇ, ਬਹੁਤ ਸਾਰੇ ਲੋਕ ਕਹਿ ਰਹੇ ਕਿ ਭਾਰਤ ਸਰਕਾਰ ਦੇ ਪੱਖ ਦੀ ਗੱਲ ਕਰਦੇ ਕਿਉਂਕਿ ਇਹਨਾਂ ਨੂੰ ਪਹਿਲਾਂ ਪਦਮ ਸ਼੍ਰੀ ਵੀ ਦਿੱਤਾ ਗਿਆ। ਗੱਲ ਇਹ ਨਹੀਂ, ਇਹਨਾਂ ਤੋਂ ਇਲਾਵਾ ਕਈ ਅਜਿਹੇ ਚਿਹਰੇ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਆਵਾਜ਼ ਚੁੱਕੀ ਹੈ ਕਿ ਜਲਿਆਂਵਾਲਾ ਬਾਗ ਹੱਤਿਆਕਾਂਡ ਦੇ ਵਿੱਚ ਉਹਨਾਂ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਚਲੋ ਜੇ ਤੁਸੀਂ ਇਨਸਾਫ ਨਹੀਂ ਦੇ ਸਕਦੇ, ਕਮ ਸੇ ਕਮ ਮਾਫੀ ਤਾਂ ਮੰਗੋ, ਕਿਉਂਕਿ ਤੁਹਾਡੀ ਗਲਤੀ ਹੈ।
2013 ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਡੇਵਿਡ ਕੈਮਰਨ ਉੱਥੇ ਪਹੁੰਚੇ ਸੀ ਤਾਂ ਉਹਨਾਂ ਨੇ ਵੀ ਇਹ ਗੱਲ ਕਹਿ ਕੇ ਟਾਲ ਜਾ ਦਿੱਤਾ ਕੰਮ ਕਿ ਸਾਨੂੰ ਬਹੁਤ ਦੁੱਖ ਦਾ ਪ੍ਰਗਟਾਵਾ, ਇਹ ਨਹੀਂ ਹੋਣਾ ਚਾਹੀਦਾ ਸੀ, ਪਰ ਮਾਫੀ ਉਦੋਂ ਵੀ ਨਹੀਂ ਮੰਗੀ ਗਈ। ਇਸੇ ਤਰ੍ਹਾਂ ਅਗਲੇ ਵਾਰ ਜਦੋਂ 1500 ਤੋਂ ਵੱਧ ਲੋਕ ਮਾਰੇ ਗਏ, ਹਾਲਾਂਕਿ ਸਰਕਾਰੀ ਤੌਰ ਤੇ ਇਹ ਅੰਕੜਾ, ਪਰ ਇਹ ਅੰਕੜਾ ਕਿੰਨਾ ਸੀ ਅਸਲ ਦੇ ਵਿੱਚ ਅੱਜ ਤੱਕ ਸਾਹਮਣੇ ਆਇਆ ਨਹੀਂ, ਪਰ ਨਿਹੱਥੇ ਲੋਕਾਂ ਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਇੱਕ ਵਾਰ ਫਿਰ ਤੋਂ ਚਰਚਾ ਛਿੜ ਗਈ ਹੈ ਕਿ ਇਸ ਬਾਬਤ ਯੂਕੇ ਦੀ ਸਰਕਾਰ ਨੂੰ, ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਮਾਫੀ ਮੰਗਦੇ ਕਿ ਨਹੀਂ, ਇਹ ਸਮਾਂ ਦੱਸੇਗਾ, ਪਰ ਫਿਰ ਕਹਿੰਦੇ ਆ ਕਿ ਇਹ ਇੱਕ ਵਾਰ ਫਿਰ ਤੋਂ ਮੁੱਦਾ ਖੜਾ ਹੋ ਗਿਆ ਜਿੱਥੇ ਸਮੇਂ-ਸਮੇਂ ਤੇ ਚਰਚਾ ਹੋਈ ਹੈ। ਇਹ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਤਿੰਨ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ। ਇਸ ਤੋਂ ਪਹਿਲਾਂ ਜਦੋਂ ਉੱਥੋਂ ਦੇ ਰਾਣੀ ਐਲਿਜ਼ਬੈਥ Punjab ਪਹੁੰਚੇ ਸੀ ਤਾਂ ਉਹਨਾਂ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਸੀ, ਪਰ ਮੁਆਫੀ ਮੰਗਣ ਦੀ ਗੱਲ ਬਾਰ-ਬਾਰ ਕਹੀ ਗਈ, ਪਰ ਅੱਜ ਤੱਕ ਮੁਆਫੀ ਮੰਗੀ ਨਹੀਂ ਗਈ। ਸੋ ਦੇਖਦੇ ਹਾਂ ਕਿਸ ਤਰ੍ਹਾਂ ਹਾਲਾਤ ਆਉਣ ਵਾਲੇ ਸਮੇਂ 'ਚ ਬਣਦੇ ਨੇ। ਹਾਲਾਤ ਦੀ ਗੱਲ ਕਰੀਏ ਤਾਂ ਹਾਲਾਤ ਕਿਹੜੇ ਵੇਲੇ ਬਦਲ ਜਾਣ ਇਹ ਪਤਾ ਨਹੀਂ ਹੁੰਦਾ। ਚੰਗੇ ਬੰਦੇ ਦੇ ਮਾੜੇ ਹਾਲਾਤ ਆ ਸਕਦੇ ਆ ਤੇ ਮਾੜੇ ਬੰਦੇ ਦੇ ਚੰਗੇ ਹਾਲਾਤ ਬਣ ਸਕਦੇ ਨੇ। ਸਮੇਂ-ਸਮੇਂ ਦੀ ਗੱਲ ਹੈ, ਕਾਹਲੀ ਕਰਨ ਨੂੰ ਵੀ ਕਹਿੰਦੇ ਆ ਨਾ ਸਮਾਂ ਚਾਹੀਦਾ। ਹੁਣ Punjab ਦੇ ਵਿੱਚ ਕਈ ਅਜਿਹੀਆਂ ਧਾਰਮਿਕ ਸ਼ਖਸੀਅਤਾਂ, ਕਈ ਧਾਰਮਿਕ ਪ੍ਰਚਾਰਕ ਜਿਨ੍ਹਾਂ ਦੇ ਉੱਪਰ ਇਸ ਤਰ੍ਹਾਂ ਦੇ ਦੋਸ਼ ਲੱਗੇ ਆ, ਭੈੜੇ ਭੈੜੇ ਦੋਸ਼ ਲੱਗੇ ਆ, ਜਿਨ੍ਹਾਂ ਨੇ ਐਦਾਂ ਦੇ ਕਾਂਡ ਕੀਤੇ ਆ ਕਿ ਲੋਕਾਂ ਦੀਆਂ ਅੱਖਾਂ ਦੇ ਵਿੱਚ ਚਮਕਣ ਦੀ ਬਜਾਏ ਰੜਕਣ ਲੱਗ ਪਏ ਆ। ਹੁਣ ਉਹਨਾਂ ਨੇ ਪ੍ਰਚਾਰ ਤਾਂ ਇਹ ਕੀਤਾ ਕਿ ਅਸੀਂ ਆਪਣੇ ਧਰਮ ਨੂੰ ਉੱਪਰ ਲੈ ਕੇ ਜਾਵਾਂਗੇ, ਪਰ ਜਦੋਂ ਖਬਰਾਂ ਆਉਂਦੀਆਂ ਨੇ ਕਿ ਉਹਨਾਂ ਨੇ ਸਾਧਵੀਆਂ ਨਾਲ ਬਲਾਤਕਾਰ ਕੀਤਾ ਤੇ ਜੇਲ੍ਹਾਂ ਵਿੱਚ ਵੀ ਬੰਦ ਹੋਣਾ ਪਿਆ। ਕਈ ਅਜਿਹੇ ਬਾਬੇ ਨੇ ਜਿਨ੍ਹਾਂ ਨੇ ਆਪਣੇ ਪੈਰੋਕਾਰਾਂ ਨੂੰ ਧੋਖੇ ਵਿੱਚ ਰੱਖ ਕੇ ਜਿਹੜੀਆਂ ਕੁੜੀਆਂ ਉਹਨਾਂ ਨੂੰ ਇਹ ਸਮਝਦਿਆ ਸੀ ਕਿ ਇਹ ਸਾਡੇ ਬਾਬੇ ਆ, ਕਰਨੀ ਵਾਲੇ ਨੇ, ਉਹਨਾਂ ਦੇ ਨਾਲ ਬਲਾਤਕਾਰ ਦੀਆਂ ਖਬਰਾਂ ਆਈਆਂ। ਅੱਜ ਕੱਲ੍ਹ ਉਹ ਵੀ ਜੇਲ੍ਹ 'ਚ ਬੈਠੇ ਆ। ਫਿਰ ਬਾਅਦ 'ਚ ਕਹਿਣਗੇ ਜੀ ਹਮਾਰੇ ਤੋਂ ਸੀਨੇ ਮੇਂ ਦਰਦ ਹੋਤਾ ਹੈ, ਕੁਝ ਦਿਨ ਕੇ ਲਈ ਰਾਹਤ ਚਾਹੀਏ। ਫਿਰ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਜਾਂਦੀ ਹੈ, ਮਿਲ ਵੀ ਜਾਂਦੇ ਆ। ਬਹੁਤ ਸਾਰੀਆਂ ਅਜਿਹੀਆਂ ਧਾਰਮਿਕ ਸ਼ਖਸੀਅਤਾਂ, ਕਈ ਪ੍ਰਚਾਰਕ ਨੇ ਜਿਨ੍ਹਾਂ ਤੇ ਕਈ ਦੋਸ਼ ਲੱਗੇ ਆ। ਹੁਣ ਆ Punjab ਦੇ ਵਿੱਚ ਹੀ ਇੱਕ ਮਾਮਲਾ ਚਰਚਾ ਦੇ ਵਿੱਚ ਹੈ, ਪਾਸਟਰ ਬਜਿੰਦਰ ਦਾ ਮਾਮਲਾ। ਹੁਣ ਚਰਚਾ ਕਿਉਂ ਆ? ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਹਮਣੇ ਆਈ, ਇੱਕ ਔਰਤ ਦੇ ਥੱਪੜ ਮਾਰੇ ਆ, ਨੌਜਵਾਨ ਖੜੇ ਨੇ, ਉਹਨਾਂ ਦੇ ਥੱਪੜ ਮਾਰੇ, ਬਾਅਦ ਚ ਬੰਦਾ ਲੁਕ ਗਿਆ, ਹਿਰਾਸਤ ਵਿੱਚ ਲੈ ਲਿਆ, ਫੜ ਹੋ ਗਿਆ, ਪਰ ਇੱਕ 8 ਸਾਲ ਪੁਰਾਣਾ ਕੇਸ ਵੀ ਉੱਤੇ ਚੱਲਦਾ ਸੀ। ਅਸੀਂ ਫਿਰ ਕਹਿੰਦੇ ਆ ਕਿ ਵੱਖ-ਵੱਖ ਧਰਮ ਦੇ ਵਿੱਚ ਬਹੁਤ ਸਾਰੇ ਪ੍ਰਚਾਰਕ ਨੇ ਜਿਹੜੇ ਇਹ ਕਹਿਣਗੇ ਕਿ ਆਹ ਦੇਖੋ ਜੀ, ਘੱਟ ਗਿਣਤੀ ਧਰਮ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਘੱਟ ਗਿਣਤੀਆਂ ਦੀ ਗੱਲ ਹੁੰਦੀ ਹੈ, ਇਸ ਕਰਕੇ ਸਾਡੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਪਰ ਜਦੋਂ ਅਦਾਲਤਾਂ 'ਚ ਕੇਸ ਜਾਂਦੇ ਨੇ, ਅਦਾਲਤਾਂ ਨੇ ਸੁਣਵਾਈ ਕੀਤੀ ਕੇਸ ਦੀ ਤਾਂ ਤਹਿ ਤੱਕ ਜਾ ਕੇ ਕੀਤੀ ਹੈ, ਸਬੂਤਾਂ ਦੇ ਆਧਾਰ ਤੇ ਕੀਤੀ ਹੈ। ਹੁਣ 8 ਸਾਲ ਪਹਿਲਾਂ ਇਸ ਪਾਸਟਰ ਤੇ ਇੱਕ ਕੇਸ ਦਰਜ ਹੋਇਆ, ਬਲਾਤਕਾਰ ਦਾ ਕੇਸ। ਹਾਲਾਂਕਿ ਔਰਤ ਨੂੰ ਡਰਾਉਣ ਧਮਕਾਉਣ ਦੀ ਕਹਿੰਦੇ ਕੋਸ਼ਿਸ਼ ਵੀ ਕੀਤੀ ਗਈ, ਪਰ ਉਸਨੇ ਤੇ ਉਹਦੇ ਪਤੀ ਨੇ ਹਾਰ ਨਹੀਂ ਮੰਨੀ। ਅੱਜ ਉਸ ਮਾਮਲੇ ਦੇ ਵਿੱਚ ਇਸ ਪਾਸਟਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ।
ਲੋਕ ਜਿਹੜੇ ਨੇ ਧਰਮ ਦੇ ਮਾਮਲੇ ਵਿੱਚ, ਕਿਉਂਕਿ ਧਰਮ ਦਾ ਮਾਮਲਾ ਬੜਾ ਸੰਵੇਦਨਸ਼ੀਲ ਹੈ, ਧਰਮ ਦੇ ਆਧਾਰ ਤੇ ਲੋਕਾਂ ਨੂੰ ਲੜਾਉਣਾ ਬਹੁਤ ਸੌਖਾ, ਸਮਝਾਉਣਾ ਬਹੁਤ ਔਖਾ। ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਇੱਕ ਧਰਮ ਆਪਣੀ ਜਗ੍ਹਾ ਤੇ ਹੈ, ਕਿਉਂਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਵੀ ਇਹ ਕਿਹਾ ਗਿਆ ਕਿ ਭਾਰਤ ਇੱਕ ਧਰਮ ਨਿਰਪੱਖ ਰਾਜ ਹੈ, ਜਿਹੜਾ ਮਰਜ਼ੀ ਬੰਦਾ, ਜਿਹੜਾ ਮਰਜ਼ੀ ਇਨਸਾਨ ਜਿਹੜੇ ਮਰਜ਼ੀ ਧਰਮ ਨੂੰ ਅਪਣਾ ਸਕਦਾ। ਪਰ ਅੱਜ ਦੇ ਸਮੇਂ ਵਿੱਚ ਕਈ ਧਰਮਾਂ ਦੇ ਵਿੱਚ ਕੱਟੜਤਾ ਆ ਰਹੀ ਹੈ, ਜਿਹੜਾ ਚਿੰਤਾ ਦਾ ਵਿਸ਼ਾ ਹੈ, ਜਿਸ ਤੇ ਕਈ ਮਾਹਰਾਂ ਨੇ ਚਿੰਤਾ ਵੀ ਪ੍ਰਗਟ ਕੀਤੀ ਹੈ। ਖੈਰ, ਧਰਮ ਦਾ ਮਾਮਲਾ ਹੀ ਇਸ ਤਰ੍ਹਾਂ ਦਾ, ਪਰ ਸਵਾਲ ਇਹ ਨਹੀਂ, ਸਵਾਲ ਇਹ ਹੈ ਕਿ ਇਹ ਸਾਰਾ ਕੁਝ ਘਟੇਗਾ ਕਦੋਂ? ਹੁਣ ਇਸ ਬੰਦੇ ਦੇ ਖਿਲਾਫ ਜਦੋਂ ਕੇਸ ਦਰਜ ਕੀਤਾ ਗਿਆ, ਪਹਿਲਾਂ ਤਾਂ ਕੇਸ ਨਹੀਂ ਹੁੰਦਾ ਸੀ, ਫਿਰ ਡਰਾਇਆ ਧਮਕਾਇਆ ਗਿਆ, ਕੇਸ ਉਹ ਵੀ ਬਣ ਸਕਦਾ, ਪਰ ਅਦਾਲਤ ਨੇ ਜਦੋਂ ਰੇਪ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤਾ ਤੇ ਲੋਕਾਂ ਨੂੰ ਸੋਚਣ ਲਈ ਮਜਬੂਰ ਹੋਣਾ ਪੈਣਾ। ਇੱਥੇ ਕਈ ਅਜਿਹੇ ਧਾਰਮਿਕ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਲੋਕ ਗੱਲ ਹੀ ਨਹੀਂ ਸੁਣਨ ਨੂੰ ਤਿਆਰ। ਉਹ ਕਹਿੰਦੇ ਆ ਜੀ ਸਾਡੇ ਬਾਬੇ ਨੇ ਤਾਂ ਇਹ ਕੀਤਾ ਹੀ ਨਹੀਂ, ਇਹ ਤਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਕਈ ਸਾਲਾਂ ਬਾਅਦ ਦੇਖ ਲਿਓ, ਇਹ ਬਾਅਦ ਚ ਸੱਚ ਸਾਹਮਣੇ ਆ ਜਾਣਾ। ਕੋਈ ਵੀ ਮੰਨਣ ਨੂੰ ਤਿਆਰ ਨਹੀਂ ਹੁੰਦਾ। ਪਰ ਅੱਜ ਜਿਹੜੀ ਅਦਾਲਤ ਨੇ ਸਜ਼ਾ ਸੁਣਾਈ ਹੈ, ਦੋਸ਼ੀ ਕਰਾਰ ਦਿੱਤਾ, ਸਜ਼ਾ ਸੁਣਾਉਣੀ ਹੈ ਜੇ, ਜਿਸ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤਾ, ਦੇਖਦੇ ਹਾਂ ਕਿਸ ਤਰ੍ਹਾਂ ਦੀ ਸਜ਼ਾ ਆਉਣ ਵਾਲੇ ਸਮੇਂ 'ਚ ਸੁਣਾਈ ਜਾਂਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਕੇਂਦਰ ਸਰਕਾਰ ਦੀ। ਕੇਂਦਰ ਸਰਕਾਰ ਵੱਖ-ਵੱਖ ਸੂਬਿਆਂ ਨੂੰ ਮਦਦ ਪਹੁੰਚਾਉਂਦੀ ਹੈ। ਕੇਂਦਰ ਸਰਕਾਰ ਵੱਖ-ਵੱਖ ਸੂਬਿਆਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੇ ਲਈ ਹਰ ਸਾਲ ਪੈਸੇ ਦਿੰਦੀ ਹੈ। ਜਿੱਥੇ ਕੇਂਦਰ ਦੇ ਨਾਲ ਮਿਲਦੀ ਸਰਕਾਰ ਹੋਵੇ ਜਾਂ ਉਹਨਾਂ ਦੀ ਸਰਕਾਰ ਹੋਵੇ, ਉਹਨਾਂ ਨੂੰ ਥੋੜੀ ਗ੍ਰਾਂਟ ਵਾਧੂ ਮਿਲ ਜਾਂਦੀ ਹੈ, ਪਰ ਜਿੱਥੇ ਦੂਸਰੀ ਸਰਕਾਰ ਹੋਵੇ ਉਹਨਾਂ ਨੂੰ ਨੱਪ ਲਿਆ ਜਾਂਦਾ। ਹੁਣ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੱਤਾ ਵਿੱਚ ਕੇਂਦਰ 'ਚ ਭਾਰਤੀ ਜਨਤਾ ਪਾਰਟੀ ਦੇ ਦੋਸ਼ ਲਾਉਂਦੀ ਆਮ ਆਦਮੀ ਪਾਰਟੀ ਕਿ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪਿਛਲੇ ਦਿਨਾਂ ਦੌਰਾਨ ਇੱਕ ਚਰਚਾ ਦਾ ਵਿਸ਼ਾ ਬਣਿਆ ਕਿ ਰੂਰਲ ਡਿਵੈਲਪਮੈਂਟ ਫੰਡ ਉਹਨੂੰ ਕਿਉਂ ਰੋਕਿਆ ਗਿਆ, ਨੈਸ਼ਨਲ ਹੈਲਥ ਮਿਸ਼ਨ ਸਕੀਮ ਉਹਦਾ ਪੈਸਾ ਕਿਉਂ ਰੋਕਿਆ ਗਿਆ। ਕਈ ਵਾਰ ਕੇਂਦਰੀ ਮੰਤਰੀ ਨਿਰਮਲਾ ਸੀਤਾਰਮਨ ਦੇ ਨਾਲ ਸਾਡੇ ਖਜ਼ਾਨਾ ਮੰਤਰੀ ਸਾਹਿਬ ਨੇ ਗੱਲਬਾਤ ਕੀਤੀ ਹੈ। ਹੁਣ ਇੱਕ ਹੋਰ ਖਬਰ ਆਈ ਹੈ ਕਿ 3 ਸਾਲ ਵਿੱਚ Punjab ਨੂੰ ਕੇਂਦਰ ਤੋਂ ਮਿਲਣ ਵਾਲੀ ਜਿਹੜੀ ਗ੍ਰਾਂਟ ਹੈ ਉਹ ਅੱਧੀ ਰਹਿ ਗਈ ਹੈ। 2020-21 ਦੇ ਵਿੱਚ ਜਿਹੜੀ ਇਹ ਗ੍ਰਾਂਟ 20,000 ਕਰੋੜ ਰੁਪਏ ਤੋਂ ਵੱਧ ਸੀ, ਅੱਜ 2025-26 ਚ 10,576 ਕਰੋੜ ਰੁਪਏ ਰਹਿ ਗਈ ਹੈ। 2024-25 ਚ 11,721 ਕਰੋੜ ਸੀ, ਉਸ ਤੋਂ ਪਹਿਲਾਂ 23-24 ਦੇ ਵਿੱਚ 14,296। ਹਰ ਸਾਲ ਇਹ ਕਟੌਤੀ ਕਿਉਂ ਕੀਤੀ ਗਈ? ਕੇਂਦਰ ਸਰਕਾਰ ਕਹਿੰਦੀ ਸਾਨੂੰ ਹਿਸਾਬ ਦਿੱਤਾ ਜਾਵੇ, Punjab ਸਰਕਾਰ ਕਹਿੰਦੀ ਹੈ ਕਿ ਅਸੀਂ ਗਲਤ ਤਰੀਕੇ ਨਾਲ ਕਿਤੇ ਵੀ ਪੈਸਾ ਨਹੀਂ ਖਰਚਿਆ। ਜੇ ਪੈਸਾ ਖਰਚਿਆ ਨਹੀਂ ਤਾਂ ਫਿਰ ਹਿਸਾਬ ਤੁਹਾਡੇ ਕੋਲ ਪੂਰਾ ਆ। ਤੇ ਜਦੋਂ ਕੇਂਦਰ ਸਰਕਾਰ ਨੇ ਪੁੱਛਿਆ ਸੀ ਕਿ ਅਸੀਂ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਵੀ ਦੇ ਦਾਂਗੇ, ਰੂਰਲ ਡਿਵੈਲਪਮੈਂਟ ਫੰਡ ਦਾ ਵੀ ਪੈਸਾ ਦੇਵਾਂਗੇ, ਪਰ ਉਹਦਾ ਹਿਸਾਬ ਦਿੱਤਾ ਜਾਵੇ। ਸਾਨੂੰ ਨਹੀਂ ਪਤਾ ਹਿਸਾਬ ਦਿੱਤਾ ਕਿ ਨਹੀਂ ਦਿੱਤਾ, ਪਰ ਉਸ ਵੇਲੇ ਗਵਰਨਰ ਸਾਹਿਬ ਨੇ ਵੀ ਕਈ ਕੁਝ ਪੁੱਛਿਆ ਸੀ, Punjab ਦੇ ਕਰਜ਼ੇ ਦੇ ਬਾਬਤ ਵੀ ਪੁੱਛ ਲਿਆ ਸੀਗਾ। ਉਹ ਮਾਮਲਾ ਹੁਣ ਠੰਡੇ ਬਸਤੇ ਦੇ ਵਿੱਚ ਹੈ। ਪਰ ਮੌਜੂਦਾ ਸਮੇਂ ਦੀ ਗੱਲ ਕਰੀਏ, ਰਾਜਨੀਤਿਕ ਵਿਵਾਦਾਂ ਦੇ ਕਰਕੇ ਜਾਂ ਹੋਰ ਕਈ ਕਾਰਨਾਂ ਦੇ ਕਰਕੇ ਇਹ ਜਿਹੜੀ ਗ੍ਰਾਂਟ Punjab ਦੀ ਕੱਟੀ ਗਈ ਹੈ, ਅੱਧੀ ਕਰ ਦਿੱਤੀ ਗਈ ਹੈ, ਇਹਦੇ ਨਾਲ ਸਰਕਾਰ ਨੂੰ ਕਈ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ। ਪਿਛਲੇ ਦਿਨੀ ਇਹ ਵੀ ਦਾਅਵਾ ਕੀਤਾ ਗਿਆ ਕਿ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਹੋਣਾ, ਜਾਂ ਸੜਕਾਂ ਬਣਨੀਆਂ ਨੇ ਜਾਂ ਗਲੀਆਂ ਬਣਨੀਆਂ ਨੇ, ਉਹਦਾ ਵੀ ਕੰਮ ਰੁਕ ਗਿਆ। ਕਿਉਂ? ਕਿਉਂਕਿ ਕੇਂਦਰ ਸਰਕਾਰ ਤੋਂ ਪੈਸਾ ਨਹੀਂ ਮਿਲਿਆ। ਹੁਣ ਮੱਧ ਪ੍ਰਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉੱਥੇ ਖੁੱਲੇ ਗੱਫੇ ਦਿੱਤੇ ਗਏ। ਰਾਜਸਥਾਨ ਨੂੰ ਵੀ ਗੱਫੇ ਮਿਲ ਰਹੇ ਆ, ਹਰਿਆਣੇ ਨੂੰ ਵੀ ਮਿਲ ਰਹੇ ਆ, ਹਿਮਾਚਲ ਰੋ ਰਿਹਾ, Punjab ਰੋ ਰਿਹਾ। ਦਿੱਲੀ ਦੇ ਵਿੱਚ ਅਸੀਂ ਪਹਿਲਾਂ ਦੇਖ ਲਿਆ ਕਿਸ ਤਰ੍ਹਾਂ ਦੇ ਹਾਲਾਤ ਸੀ। ਚਲੋ ਦਿੱਲੀ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਗਈ, ਹਾਲਾਤ ਬਦਲ ਜਾਣਗੇ। ਹੁਣ ਕਰਨਾਟਕ ਵਿੱਚ ਵੀ ਇਹੀ ਦਾਅਵਾ ਕੀਤਾ ਜਾ ਰਿਹਾ, ਮਹਾਰਾਸ਼ਟਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਪਰ ਉੱਥੇ ਸਾਰਾ ਕੁਝ ਠੀਕ ਹੈ। ਜਿਨ੍ਹਾਂ ਸੂਬਿਆਂ ਦੇ ਵਿੱਚ ਕੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ, ਉੱਥੇ ਇਹ ਤੰਗੀ ਆ ਰਹੀ ਹੈ, ਉਹਨਾਂ ਦੇ ਨਾਲ ਜਾਣਬੁੱਝ ਕੇ ਸਲੂਕ ਕੀਤਾ ਜਾ ਰਿਹਾ। ਹੁਣ ਇਹ ਖਬਰਾਂ ਅੱਜ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਆਉਣ ਵਾਲੇ ਸਮੇਂ 'ਚ ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਉੱਠ ਸਕਦਾ ਹੈ। Punjab ਦੇ ਪਾਰਲੀਮੈਂਟ ਮੈਂਬਰ ਇਸ ਮੁੱਦੇ ਦੇ ਬਾਬਤ ਚਰਚਾ ਕਰ ਸਕਦੇ ਨੇ, ਕਰਨੀ ਵੀ ਚਾਹੀਦੀ ਹੈ, ਕਿਉਂਕਿ Punjab ਦਾ ਬਜਟ ਜੇਕਰ ਘਟ ਗਿਆ, Punjab ਨੂੰ ਜੇਕਰ ਕੇਂਦਰ ਤੋਂ ਮਿਲਣ ਵਾਲੀ ਗ੍ਰਾਂਟ ਦੇ ਵਿੱਚ ਕਮੀ ਆ ਗਈ, ਤਾਂ ਕਈ ਨੁਕਸਾਨ ਇਹਦੇ ਹੋ ਸਕਦੇ ਨੇ। ਜੇ ਤਾਂ ਸੱਤਾ Punjab ਦੀ ਪਲਟ ਗਈ 2027 ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੀ ਆ ਗਈ, ਜਿਹਦੇ ਕਰਕੇ ਤਰਲੋ ਮੱਛੀ ਹੋ ਰਹੇ ਨੇ, ਜਿਹਦੇ ਕਰਕੇ ਲੀਡਰਾਂ ਨੇ ਪੈਰ ਪਸਾਰਨੇ ਵੀ ਸ਼ੁਰੂ ਕਰ ਦਿੱਤੇ ਆ, ਤਾਂ ਹਾਲਾਤ ਹੋਰ ਹੋਣਗੇ। ਤੇ ਜੇਕਰ ਭਾਰਤੀ ਜਨਤਾ ਪਾਰਟੀ ਦੇ ਉਲਟ ਕੋਈ ਸਰਕਾਰ ਆ ਗਈ, ਨਾ ਉਹਨਾਂ ਦੇ ਹੱਕ ਵਿੱਚ ਹੋਈ, ਤਾਂ ਹਾਲਾਤ ਹੋਰ ਹੋ ਸਕਦੇ ਨੇ। ਦੇਖਦੇ ਹਾਂ ਕਿੱਧਰ ਨੂੰ ਗੱਲ ਜਾਂਦੀ ਹੈ, ਪਰ ਇੰਨਾ ਜ਼ਰੂਰ ਹੈ Punjab ਦੀ ਮੌਜੂਦਾ ਸਮੇਂ ਵਿੱਚ ਜਿਹੜੀ ਗ੍ਰਾਂਟ ਕੱਟੀ ਗਈ ਹੈ, ਇਹਨੂੰ ਲੈ ਕੇ ਵਿਰੋਧ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।